ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਦਸ ਅਧਿਆਇ ਉਸ ਦੀ ਪੰਦਰਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਨਿਆਂ ਦੇ ਦਿਨ ਉਸ ਨਗਰ ਨਾਲੋਂ ਸਦੂਮ ਅਤੇ ਅਮੂਰਾ ਦੇ ਦੇਸ਼ ਦਾ ਹਾਲ ਝੱਲਣ ਯੋਗ ਹੋਵੇਗਾ। ਪ੍ਰਭੂ ਯੀਸ਼ੂ ਮਸੀਹ ਜੀ ਨੇ ਆਪਣੇ ਉਪਦੇਸ਼ਾਂ ਅਤੇ ਖੁਸ਼ਖਬਰੀ ਦੇ ਪ੍ਰਤੀ ਸੁਣਨ ਵਾਲਿਆਂ ਲੋਕਾਂ ਦੀ ਉਸ ਢੀਠਪਨ ਦੇ ਕਾਰਨ ਉਹਨਾਂ ਨੂੰ ਚੇਤਾਵਨੀ ਦਿੰਦੇ ਹੋਏ ਇੱਕ ਤੁਲਨਾਤਮਕ ਸੰਦੇਸ਼ ਉਹਨਾਂ ਨੂੰ ਦਿੱਤਾ। ਉਹਨਾਂ ਨੇ ਦੱਸਿਆ ਕਿ ਸਦੂਮ ਅਤੇ ਅਮੂਰਾ ਦੇ ਲੋਕਾਂ ਦੇ ਘਿਨਾਉਣੇ ਪਾਪਾਂ ਦੇ ਕਾਰਨ ਪਰਮੇਸ਼ਰ ਨੇ ਨਾ ਕੇਵਲ ਉਹਨਾਂ ਨਗਰਾਂ ਨੂੰ ਹੀ ਨਾਸ਼ ਕੀਤਾ, ਪਰੰਤੂ ਉਹ ਲੋਕ ਨਰਕ ਦੀ ਸਜ਼ਾ ਨੂੰ ਭੋਗ ਰਹੇ ਹਨ। ਪ੍ਰਭੂ ਨੇ ਇਸੇ ਤਰ੍ਹਾਂ ਇੱਕ ਹੋਰ ਦ੍ਰਿਸ਼ਟਾਂਤ ਦੇ ਵਿੱਚ ਇੱਕ ਧਨੀ ਅਤੇ ਇੱਕ ਗਰੀਬ ਲਾਜ਼ਰ ਦੀ ਮੌਤ ਦੇ ਬਾਅਦ ਉਹਨਾਂ ਦੇ ਅੰਤਿਮ ਟਿਕਾਣੇ ਦੇ ਬਾਰੇ ਦੱਸਿਆ। ਧਨੀ ਜੋ ਕਿ ਆਪਣੀ ਭਰਪੂਰੀ ਦੇ ਲਈ ਕਦੇ ਵੀ ਪਰਮੇਸ਼ਰ ਦਾ ਧੰਨਵਾਦ ਨਹੀਂ ਕਰਦਾ ਸੀ, ਪਰੰਤੂ ਇੱਕ ਗਰੀਬ ਲਾਜ਼ਰ ਜਿਹੜਾ ਸੀ ਉਹ ਧਨੀ ਦੀ ਮੇਜ਼ ਦੇ ਉੱਤੋਂ ਡਿੱਗਣ ਵਾਲੇ ਚੂਰੇ ਭੂਰੇ ਦੇ ਨਾਲ ਆਪਣਾ ਪੇਟ ਭਰਦਾ ਸੀ ਅਤੇ ਉਸ ਸਭ ਦੇ ਲਈ ਉਹ ਹਮੇਸ਼ਾ ਪਰਮੇਸ਼ਰ ਦਾ ਧੰਨਵਾਦ ਕਰਦਾ ਰਹਿੰਦਾ ਸੀ। ਧਨੀ ਮੌਤ ਦੇ ਬਾਅਦ ਉਸ ਨਰਕ ਦੀ ਸਜ਼ਾ ਨੂੰ ਭੋਗਣ ਦੇ ਲਈ ਉਸ ਨਰਕ ਦੇ ਵਿੱਚ ਚਲਾ ਗਿਆ, ਪਰੰਤੂ ਲਾਜ਼ਰ ਉਸ ਸਵਰਗ ਦੇ ਵਿੱਚ ਚਲਾ ਗਿਆ। ਧਨੀ ਨਰਕ ਦੇ ਵਿੱਚ ਜਿਸ ਸਜ਼ਾ ਨੂੰ ਭੋਗ ਰਿਹਾ ਸੀ, ਉਸੇ ਹੀ ਸਜ਼ਾ ਨੂੰ ਸਦੂਮ ਅਤੇ ਅਮੂਰਾ ਦੇ ਲੋਕ ਵੀ ਭੋਗ ਰਹੇ ਹਨ। ਜੋ ਕੋਈ ਅੱਜ ਪ੍ਰਭੂ ਯੀਸ਼ੂ ਮਸੀਹ ਜੀ ਦੇ ਸਲੀਬ ਦੇ ਉੱਤੇ ਦਿੱਤੇ ਹੋਏ ਉਸ ਬਲੀਦਾਨ ਅਤੇ ਪੁਨਰਉੱਥਾਨ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹ ਉਸ ਨਰਕ ਦੀ ਸਜ਼ਾ ਤੋਂ ਬਚ ਜਾਂਦਾ ਹੈ, ਪਰੰਤੂ ਜੋ ਕੋਈ ਇਸ ਖੁਸ਼ਖਬਰੀ ਦੇ ਉੱਤੇ ਵਿਸ਼ਵਾਸ ਨਹੀਂ ਕਰਦਾ ਹੈ, ਉਹ ਉਸ ਦੀ ਦਸ਼ਾ ਉਸ ਨਿਆਂ ਦੇ ਦਿਨ ਸਦੂਮ ਅਤੇ ਅਮੂਰਾ ਦੇ ਦੇਸ਼ ਦੇ ਨਾਲੋਂ ਝੱਲਣ ਯੋਗ ਹੋਵੇਗੀ। ਪਿਆਰੋ, ਤੁਹਾਡੇ ਜੀਵਨ ਦੇ ਵਿੱਚ ਵੀ ਤੁਸੀਂ ਇਸ ਭਿਆਨਕ ਸਜ਼ਾ ਤੋਂ ਬਚ ਸਕੋ, ਪਰਮੇਸ਼ਰ ਦੇ ਅੱਗੇ ਮੇਰੀ ਤੁਹਾਡੇ ਸਾਰਿਆਂ ਲਈ ਅੱਜ ਇਹੀ ਪ੍ਰਾਰਥਨਾ ਹੈ। ਧੰਨਵਾਦ।
ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।